ਲੈ ਮੰਮੀ ਦਾ ਫੋਨ ਆ ਗਿਆ। ਹੈਲੋ।
ਹੈਲੋ।
ਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਦੀਪ?
ਹਾਂਜੀ ਵਧੀਆ, ਠੀਕ ਠਾਕ ਜੇ, ਤੁਸੀਂ ਸੁਣਾਓ?
ਹਾਂ ਠੀਕ ਠਾਕ ਆ ਪੁੱਤ, ਸਾਡਾ ਵੀ ਵਧੀਆ, ਤੂੰ ਸੁਣਾ ਆਪਣਾ।
ਹਾਂਜੀ ਠੀਕ ਜੇ, ਕੀ ਕਰਨ ਡਏ? ਭਾਬੀ ਹੁਣਾਂ ਦਾ ਕੀ ਹਾਲ ਆ?
ਸਭ ਠੀਕ ਠਾਕ ਆ ਇਸ ਵੇਲੇ ਤੇ।
ਚਲੋ ਠੀਕ ਹੀ ਚਾਹੀਦਾ। ਪਾਪਾ ਜੀ ਦਾ ਕੀ ਹਾਲ ਆ?
ਉਹਦਾ ਭਾਪੇ ਦਾ ਵੀ ਠੀਕ ਵਾ, ਵਧੀਆ, ਤੂੰ ਸੁਣਾ ਆਪਣਾ।
ਵਧੀਆ ਠੀਕ ਹੈ ਸਾਡੇ ਵੀ।
ਅੱਛਾ।
ਹਮ।
ਤੇ ਉਹ ਮੈਂ ਆਖਿਆ ਮਨਜੀਤ ਨੇ ਮੇਰੇ ਨਾਲ ਗੱਲ ਕੀਤੀ ਸੀ।
ਕਾਹਦੀ?
ਦੱਸਦਿਆਂ ਤੇ ਪੁੱਤ ਮੈਨੂੰ ਓਦਾਂ ਹੋਰ ਤਰ੍ਹਾਂ ਹੀ ਹੁੰਦੀ ਆ, ਪਰ ਹੁਣ ਮੈਨੂੰ ਤੇਰੇ ਨਾਲ ਕਰਨੀ ਪੈਣੀ ਆ ਗੱਲ।
ਹਾਂਜੀ ਹਾਂਜੀ ਕਰੋ, ਕਿਹੜੀ ਗੱਲ ਆ?
ਦੱਸਦੀ ਵੀ ਉਹ ਦਵਿੰਦਰ ਮੇਰੇ ਨਾਲ, ਦਵਿੰਦਰ ਨੇ ਨਾਲ ਗੱਲਾਂ ਕੀਤੀਆਂ ਸਾਰੀਆਂ, ਮੈਨੂੰ ਦੱਸੀਆਂ ਦੀਪ ਦੀਆਂ।
ਕੀ ਗੱਲਾਂ ਕੀਤੀਆਂ ਦਵਿੰਦਰ ਨੇ, ਪਤਾ ਵੀ ਲੱਗੇ।
ਪਤਾ ਇਹ ਕੀਤੀਆਂ ਈ ਗੱਲਾਂ ਵੀ ਇੱਕ ਤੇ ਉਹ ਫਿਰਨ ਜਾਂਦੀ ਆ।
ਹੱਦ ਹੋ ਗਈ ਆ, ਕਿੱਥੇ ਫਿਰਨ ਜਾਂਦੀ ਆ ਮੈਂ?
ਪਰਸ ਪਾ ਕੇ ਤੇ ਤੁਰੀ ਰਹਿੰਦੀ, ਰੋਜ਼ ਤੁਰੀ ਰਹਿੰਦੀ। ਦੂਜੀ ਗੱਲ ਇਹ ਆ ਵੀ ਕੋਈ ਮੁੰਡਾ ਸੀ ਗੁਆਂਢੀਆਂ ਦਾ, ਉਹਨੇ ਉਹਦੀ ਇਹ ਬਾਂਹ ਫੜੀ ਆ।
ਮੰਮੀ ਦਵਿੰਦਰ ਦਾ ਤਾਂ ਦਿਮਾਗ ਖਰਾਬ ਹੋ ਗਿਆ ਵਾ, ਤੇ ਉਹੋ ਜੀ ਭਾਬੀ ਜਿਹੜੀ ਉਹਦੀਆਂ ਗੱਲਾਂ ਦੇ ਵਿੱਚ ਆ ਗਏ ਆ। ਏਦਾਂ ਦੀ ਤੇ ਕੋਈ ਗੱਲ ਹੈ ਹੀ ਨਹੀਂ, ਜੇ ਹੁੰਦੀ ਤੇ ਮੈਂ ਨਾ ਤੁਹਾਡੇ ਨਾਲ ਕਰਦੀ।
ਤੇ ਪੁੱਤ ਤੂੰ ਇਹ ਪਰਦਾ ਪਾਉਣ ਵਾਲੀ ਤੇ ਨੀ ਗੱਲ ਹੈਗੀ, ਜੇ ਕੋਈ ਗੱਲ ਹੋਵੇ ਤੇ ਸਾਡੇ ਨਾਲ ਕਰ ਤੇ ਨਾ, ਇਹ ਏਦਾਂ ਚੰਗੇ ਨਹੀਂ ਲੱਗੀਦਾ, ਤੈਨੂੰ ਮੈਂ ਦੱਸਾਂ।
ਲੈ ਦੱਸ, ਤੁਸੀਂ ਵੀ ਉਹਨਾਂ ਦੇ ਮਗਰ ਲੱਗ ਕੇ ਡਹਿ ਪਏ ਮੈਨੂੰ ਬੋਲਣ, ਮੈਂ ਕੀ ਗਲਤ ਕੀਤਾ ਦੱਸ? ਜੋ ਹੋ ਗਿਆ ਉਹ ਤੇ ਬੜੀ ਪੁਰਾਣੀ ਗੱਲ ਆ, ਦਵਿੰਦਰ ਤੇ ਉਹ ਹੀ ਗੱਲ ਨੂੰ ਛੱਡਦੀ ਨਹੀਂ ਆ।
ਨਹੀਂ ਇਹ ਗੱਲ ਦਾ ਫੇਰ ਝੂਠ ਵਾ।
ਨਹੀਂ ਮੈਂ ਇਹ ਤੇ ਨਹੀਂ ਤੁਹਾਨੂੰ ਆਂਦੀ ਵੀ ਝੂਠ ਆ, ਤੇ ਪਰ ਉਹਨੇ ਤੇ ਇਸ ਚੀਜ਼ ਦੀ ਮਾਫੀ ਮੰਗ ਲਈ ਸੀ ਮੇਰੇ ਕੋਲੋਂ ਵੀ ਮੈਥੋਂ ਗਲਤੀ ਹੋਈ ਆ।
ਪਰ ਉਹਨੇ ਤੇ ਜੋ ਹੱਡ ਬੀਤੀ ਸਾਰੀ ਉਹਨੇ ਨਿੱਕੀ ਨਿੱਕੀ ਗੱਲ ਉਹਨੇ ਮਨਜੀਤ ਦੇ ਨਾਲ ਕੀਤੀ, ਤੇ ਮਨਜੀਤ ਨੇ ਮੇਰੀ ਵੀ ਇੰਨੀ ਝਾੜ ਪਾਈ ਵੀ ਬਹੁਤ ਹੀ ਜ਼ਿਆਦੀ। ਆਂਦੀ ਮੈਨੂੰ ਚੰਗੀ ਭਲੀ ਨੂੰ ਤੂੰ ਛੱਡਦੀ ਤੇ ਤੇਰੀ ਧੀ ਆਹ ਕੰਮ ਕਰਦੀ ਫਿਰਦੀ ਆ।
ਉਹ ਮੰਮੀ ਰਹਿਣ ਦੋ, ਤੁਸੀਂ ਵੀ ਉਹਨਾਂ ਦੀਆਂ ਗੱਲਾਂ ਚ ਆਣ ਕੇ ਡਹਿ ਪਏ ਜੇ। ਦਵਿੰਦਰ ਦਾ ਦਿਮਾਗ ਖਰਾਬ ਹੋ ਗਿਆ, ਉਹੋ ਜਿਹੀ ਇਹ ਕਿਹੜੀ ਪੱਧਰੀ ਆ ਜਿਹੜੀਆਂ ਉਹਦੀਆਂ ਸੁਣ ਕੇ ਜਾ ਕੇ ਤੁਹਾਨੂੰ ਬੋਲਣ ਡਹਿ ਪਈ ਆ। ਇਹ ਤਾਂ ਅੱਗੇ ਮੇਰੇ ਤੋਂ ਖਾਰ ਖਾਂਦੀ ਸੀ ਤੇ ਹੁਣ ਇਹਨੂੰ ਹੋਰ ਮੌਕਾ ਮਿਲ ਗਿਆ।
ਚੱਲ ਇਹ ਏਦਾਂ ਕਰ, ਫੋਨ ਤੇ ਬਹੁਤੀਆਂ ਗੱਲਾਂ ਕੀ ਕਰਨੀਆਂ, ਕਿਸੇ ਦਿਨ ਅਸੀਂ ਆਵਾਂਗੇ ਤੇ ਤੈਨੂੰ ਵੀ ਬਹਾਲਾਂਗੇ ਤੇ ਦਵਿੰਦਰ ਨੂੰ ਵੀ ਬਹਾਲਾਂਗੇ ਤੇ ਫਿਰ ਮੂੰਹ ਤੇ ਗੱਲਾਂ ਹੋਣੀਆਂ ਹੀ ਸਾਰੀਆਂ।
ਕੋਈ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਆ ਜਿਓ, ਇਹ ਚ ਪੁੱਛਣ ਵਾਲੀ ਕਿਹੜੀ ਗੱਲ ਦੱਸ, ਤੁਸੀਂ ਆਪਣੀ ਧੀ ਦੇ ਕੋਲ ਆਉਣਾ ਆ ਹੀ ਸਕਦੇ ਜੇ।
ਨਹੀਂ ਉਹ ਤੇ ਆ ਹੀ ਸਕਦੇ ਆ, ਪਰ ਇਹ ਸਾਨੂੰ ਮਨਜੀਤ ਪਤਾ ਕੀ ਆਂਦੀ, ਆਂਦੀ ਤੁਸੀਂ ਤੇ ਇਹੋ ਕੰਮ ਨੂੰ ਜਾਂਦੇ ਹੀ ਉੱਥੇ ਨਿਆਂ ਕਰਾਉਣ ਜਾਂਦੇ ਹੀ ਹੋ। ਮੈਂ ਕਿਹਾ ਵੀ ਨਿਆਂ ਕਰਨ ਹੀ ਨਹੀਂ ਜਾਂਦੇ, ਸਾਨੂੰ ਤੇ ਕਿਸੇ ਗੱਲਬਾਤ ਦਾ ਪਤਾ ਹੀ ਨਹੀਂ, ਤੇ ਅਸੀਂ ਤੇ ਓਦਾਂ ਨੀ ਅਸੀਂ ਧੀ ਕੋ ਜਾ ਸਕਦੇ, ਅਸੀਂ ਓਦਾਂ ਜਾ ਗਏ ਹਾਂ, ਦੋ ਤਿੰਨ ਵਾਰ ਗਏ ਹਾਂ, ਸਾਡਾ ਵੀ ਜੀਅ ਕਰਦਾ ਸੀ ਆਪਣੀ ਧੀ ਨੂੰ ਮਿਲਣ ਨੂੰ।
ਪਤਾ ਕੀ ਆ ਮੰਮੀ, ਗੁੱਸਾ ਇਹਨੂੰ ਮਨਜੀਤ ਨੂੰ ਕਿਸੇ ਹੋਰ ਚੀਜ਼ ਦਾ ਹੁੰਦਾ ਵਾ ਤੇ ਕੱਢਦੀ ਆ ਇਹ ਮੇਰੇ ਰਾਹੀਂ ਤੁਹਾਡੇ ਨਾਲ। ਗੁੱਸਾ ਇਹਨੂੰ ਹੋਣਾ ਵਾ ਵੀ ਮਸ਼ੀਨ ਮੰਗਦੀ ਆ, ਹੁਣ ਇਹਨਾਂ ਮਸ਼ੀਨ ਲੈ ਕੇ ਦੇਣੀ ਆ ਤੇ ਗੱਲ ਹੋਰ ਪਾਸੇ ਲਾਵਾਂ ਮੈਂ।
ਨਹੀਂ, ਮਸ਼ੀਨ ਦਾ ਕਾਹਦਾ ਗੁੱਸਾ ਵਾ ਇਹਨੂੰ?
ਹਮ, ਹੋਰ ਹੋ ਸਕਦਾ ਵਾ ਵੀ ਆਂਦੀ ਹੋਵੇ ਮੈਂ ਇੱਧਰ ਨੂੰ ਗੱਲ ਲਾਵਾਂ ਤੇ ਇਹ ਰੌਲਾ ਇੱਧਰ ਪੈ ਜਾਵੇ ਤੇ ਉੱਧਰ ਨਾ, ਤੇ ਤੁਸੀਂ ਤੁਸੀਂ ਉਹਦੀਆਂ ਗੱਲਾਂ 'ਚ ਨਾ ਅਸਰ ਕਰਿਆ ਕਰੋ। ਮੈਂ ਜੇ ਉਹਨਾਂ ਨੂੰ ਕਹਿਣ ਡਈ ਵੀ ਕੋਈ ਗੱਲ ਨਹੀਂ, ਦੱਸ ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ।
ਮਸ਼ੀਨ ਤੇ ਪੁੱਤ ਅਸੀਂ ਸਾਡੇ ਚੰਗੇ ਭਲੇ ਸਭ ਕੁਛ ਕਰਨ ਜੋਗੇ ਆ, ਕਮਾਉਣ ਜੋਗੇ ਆ, ਮਸ਼ੀਨ ਤੇ ਅਸੀਂ ਲੈ ਕੇ ਦੇਣੀ। ਇਹਨੂੰ ਜੇ ਪੁੱਛ ਹੀ ਲਿਆ, ਇਹਦੀ ਤੇ ਸਲਾਹ ਹੀ ਲਈ ਸੀ ਇੱਕ ਵੀ ਘਰ ਦੇ ਵਿੱਚ ਚਲੋ ਮਗਰੋਂ ਥੋੜੀ ਕੋਈ ਲੜਾਈ ਝਗੜਾ ਨਾ ਹੋਵੇ, ਤੇ ਇਹਦਾ ਤਾਂ ਸਗੋਂ ਅਸੀਂ ਸਗੋਂ ਚੰਗਾ ਕੀਤਾ, ਇਹਦੇ ਨਾਲ ਸਲਾਹ ਕੀਤੀ, ਪਰ ਇਹ ਪੁੱਠੀ ਪੈ ਗਈ ਸਾਨੂੰ।
ਚਲੋ ਕੋਈ ਨਹੀਂ, ਤੁਸੀਂ ਆ ਜਿਓ ਕਿਸੇ ਦਿਨ, ਮੈਂ ਸੂਟ ਕਿਸੇ ਦਾ ਦੇਣਾ ਵਾ, ਮੈਂ ਸੀਨ ਡਈ, ਜ਼ਰੂਰੀ ਥੋੜ੍ਹਾ ਜਿਹਾ ਰਹਿੰਦਾ ਵਾ, ਤੇ ਤੁਸੀਂ ਆ ਜਿਓ ਫਿਰ ਆਪਾਂ ਕਰ ਲਾਂਗੇ ਗੱਲ।
ਚਲੋ ਕੋਈ ਨੀ, ਆਵਾਂਗੇ ਕਿਸੇ ਦਿਨ, ਅਸੀਂ ਫੋਨ ਕਰਕੇ ਆਵਾਂਗੇ। ਹੈਂ।
ਹਾਂਜੀ ਹਾਂਜੀ, ਚਲੋ ਠੀਕ ਆ। ਹੋਰ ਠੀਕ ਠਾਕ ਪਾਪਾ ਜੀ ਹੋਣੀ ਆ?
ਹਾਂ, ਪਾਪਾ ਹੁਣੀ ਠੀਕ ਠਾਕ ਆ, ਪਾਪੇ ਜੀ ਵੀ ਵਧੀਆ ਵਾ।
ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰਿਓ, ਏਦਾਂ ਦੀ ਕੋਈ ਗੱਲ ਨਹੀਂ ਆ, ਤੁਸੀਂ ਆ ਜਿਓ, ਆਪਾਂ ਕਰਾਂਗੇ ਬਹਿ ਕੇ ਗੱਲ।
ਹਮ। ਉਹ ਤੇ ਮੈਨੂੰ ਤੇ ਓਦਣ ਦੀ ਟੈਨਸ਼ਨ ਹੀ ਬੜੀ ਸੀ।
ਨਹੀਂ ਨਹੀਂ, ਤੁਸੀਂ ਐਵੇਂ ਟੈਨਸ਼ਨ ਨਾ ਲਓ, ਜਦੋਂ ਮੈਂ ਕਹਿਣ ਡਈ ਵੀ ਕੋਈ ਗੱਲ ਨਹੀਂ ਆ।
ਚਲੋ ਠੀਕ ਆ, ਕੋਈ ਨੀ, ਕਿਸੇ ਦਿਨ ਅਸੀਂ ਆਵਾਂਗੇ। ਹੈਂ।
ਹਾਂ ਠੀਕ ਜੀ, ਠੀਕ ਜੀ, ਓਕੇ।
ਹਾਂ, ਓਕੇ।
ਹੱਦ ਹੋ ਗਈ ਦਵਿੰਦਰ ਵਾਲੀ, ਜਿਹੜੀਆਂ ਗੱਲਾਂ ਤੋਂ ਮੈਂ ਡਰਦੀ ਹਾਂ ਆ, ਇਹਨੇ ਉਹ ਸਾਰੀਆਂ ਮੇਰੇ ਗਾੜੀ ਲਿਆਣ ਕੇ ਰੱਖਤੀਆਂ। ਮੈਂ ਨਹੀਂ ਹਾਂ ਇੱਜ਼ਤ ਬਣੀ ਰਹੂਗੀ, ਪਰ ਇਹਨੇ ਮੇਰੀ ਬਦਨਾਮੀ ਕਰਨ ਵਾਲੀ ਕੋਈ ਕਸਰ ਨਹੀਂ ਛੱਡੀ। ਮੇਰੇ ਪੇਕਿਆਂ ਤੱਕ ਇਹਨੇ ਗੱਲ ਪਹੁੰਚਾ ਕੇ ਰੱਖਤੀ ਆ, ਤੇ ਹੁਣ ਮੈਨੂੰ ਕਾਹਦਾ ਡਰ? ਹੁਣ ਮੈਂ ਇਹਦੇ ਨਾਲ ਇੱਕ ਪਾਸਾ ਕਰ ਹੀ ਲੈਣਾ ਵਾ, ਜੋ ਹੋਊ ਵੇਖੀ ਜਾਊ। ਬਥੇਰੇ ਪਰਦੇ ਪਾਏ ਆ ਵੀ ਚੱਲ ਅੱਛਾ ਮੇਰੀ ਇੱਜ਼ਤ ਬਣੀ ਰਵੇ, ਪਰ ਨਹੀਂ, ਇਹਨੇ ਆ ਹੱਦਾਂ ਹੀ ਪਾਰ ਕਰਤੀਆਂ ਸਾਰੀਆਂ। ਮੰਮੀ ਹਾਂ ਕੰਮ ਬਾਅਦ ਚ ਕਰਿਓ, ਪਹਿਲਾਂ ਮੇਰੀ ਗੱਲ ਸੁਣੋ।
ਹੂੰ। ਨੀ ਪਾ ਲੈਂਦੇ ਆ, ਤੂੰ ਧੋ ਕੇ ਉੱਥੇ ਸੁੱਟ ਗਈ ਆ ਤੇ ਸੁੱਕਣੇ ਕਦੋਂ ਆਏ? ਮੁੜ ਰਾਤ ਨੂੰ ਵਲੇਟ ਕੇ ਫੇਰ ਉੱਥੇ ਰੱਖ ਲੈਣੇ ਆ।
ਕੋਈ ਨਹੀਂ ਆ, ਮੇਰੀ ਗੱਲ ਸੁਣੋ ਪਹਿਲਾਂ। ਮੈਂ ਪਾ ਲੂੰਗੀ ਸੁੱਕਣੇ, ਤੁਸੀਂ ਇੱਧਰ ਆਓ, ਮੇਰੀ ਗੱਲ ਸੁਣੋ।
ਕੀ ਆ? ਇੱਥੇ ਦੱਸਦੇ ਹਾਂ।
ਉਰੇ ਆਓ, ਅੰਦਰ ਆਓ, ਇੱਥੇ ਨਹੀਂ ਕਰਨੀ।
ਚੱਲ ਖਲੋ ਜਾ, ਪਾ ਲੈਂਦੇ ਇੱਕ ਮਿੰਟ।
ਲੈ ਦੱਸ,
ਨਹੀਂ ਪਾ ਲੈਂਦੇ ਬੇਬੇ, ਰੁਕ ਜਾ। ਐਡੀ ਪਤਾ ਨਹੀਂ ਕਾਹਲੀ ਕੀ ਆ। ਕੀ ਬਣਾਇਆ ਮੇਰੇ ਵਾਸਤੇ?
ਪਹਿਲਾਂ ਸੁਣ ਲਓ। ਹਾਂ ਬਣਾਇਆ ਤੁਹਾਡੇ ਵਾਸਤੇ ਮਟਰ ਪਨੀਰ।
ਦੋ ਕੁ ਲੀੜੇ ਰਹਿ ਗਏ। ਹਾਂ ਦੱਸ ਪਾ ਵਾਲਾ ਹੁਣ ਕੀ ਆ, ਦੱਸ ਦੇ ਹੁਣ।
ਲੀੜੇ ਬਾਅਦ ਚ ਪੈ ਜਾਣਗੇ, ਮੇਰੀ ਗੱਲ ਸੁਣ। ਬਾਅਦ ਚ ਤੁਸੀਂ ਮੈਨੂੰ ਕਹਿ ਦਿੰਦੇ ਜੇ ਤੂੰ ਚੁੱਪ ਕਰ, ਤੂੰ ਚੁੱਪ ਕਰ, ਮੈਨੂੰ ਚੁੱਪ ਕਰਾਉਂਦੇ ਰਹਿ ਜਾਂਦੇ। ਤੇ ਆਹ ਵੇਖ ਲਓ ਦਵਿੰਦਰ ਦੀ ਕਰਤੂਤ ਸੁਣ ਲਓ ਹੁਣ।
ਕੀ ਹੋਇਆ ਵਾ?
ਜੇ ਮੇਰੀ ਭਰਜਾਈ ਆ ਹੀ ਗਈ ਸੀ ਆ ਤਤੜੀ, ਅੱਗੇ ਤੇ ਪਿੱਛੋਂ ਤੇ ਕਦੀ ਉਹ ਵੜੀ ਨਹੀਂ, ਜੇ ਉਹ ਆ ਹੀ ਗਈ ਤੇ ਇਹਨੇ ਕਿੱਧਰ ਦੀਆਂ ਕਿੱਧਰ ਚੜਾ ਚੜੂ ਕੇ ਉਹਨੂੰ ਗੱਲਾਂ ਦੱਸੀਆਂ, ਉਹ ਜਾ ਕੇ ਮੇਰੀ ਮਾਂ ਨੂੰ ਮਿਹਣੇ ਮਾਰ।
ਮੈਨੂੰ ਸਿੱਧੀ ਸਿੱਧੀ ਗੱਲ ਦੱਸ, ਚੜਾ ਚੜੂ ਕੇ ਆ ਗਈ ਹੋਊਗੀ, ਗੱਲ ਕਰ ਸਿੱਧੀ, ਕੀ ਹੋਇਆ ਵਾ?
ਸਿੱਧੀ ਗੱਲ ਇਹ ਆ ਵੀ ਉਹ ਜਿਹੜੀ ਤੁਹਾਨੂੰ ਕਹਿੰਦੀ ਨਹੀਂ ਮੈਂ ਫੋਨ 'ਚ ਵੀਡੀਓ ਬਣਾਈ ਆ, ਗੁਆਂਢੀਆਂ ਦੇ ਮੁੰਡੇ ਨੇ ਹੱਥ ਫੜਿਆ, ਇਹ ਸਾਰੀਆਂ ਗੱਲਾਂ ਇਹਨੇ ਕੀਤੀਆਂ ਭਾਬੀ ਨਾਲ।
ਹੂੰ।
ਭਾਬੀ ਜਾ ਕੇ ਮੰਮੀ ਨੂੰ ਮਿਹਣੇ ਮੂਹਣੇ ਦਿੱਤੇ ਆ ਵੀ ਤੇਰੀ ਕੁੜੀ ਐਂ ਤੇ ਕੁੜੀ ਤੇਰੀ ਜਿਉਂ, ਤੇ ਮੰਮੀ ਹੁਣ ਟੈਨਸ਼ਨ ਲੈਣ ਡੇ, ਫੋਨ ਆਉਣ ਡਿਆ, ਤੇ ਤੁਹਾਨੂੰ ਤੇ ਅੱਗੇ ਉਹਨਾਂ ਦਾ ਪਤਾ ਵੀ ਉਹ ਮੇਰੀ ਫਿਕਰ ਬੜੀ ਕਰਦੇ ਆ।
ਉਹਨੂੰ ਸਾਰੀ ਗੱਲ ਦੱਸਤੀ ਆ। ਇਹਦਾ ਜੇ ਬੇੜਾ ਨਹੀਂ, ਇਹ ਤੇ ਜ਼ਬਾਨ ਇਹਦੀ ਆਪਣੀ ਨਹੀਂ, ਇਹਦੀ ਕੱਟਿਆਂ ਜਿਹੜੀ ਜ਼ਬਾਨ ਇਹਦੀ ਫੇਰ ਉੱਗ ਜਾਣੀ, ਲੰਮੀ ਹੋ ਜਾਣੀ ਆ। ਹਾਏ ਨੀ ਕੀ ਸੋਚਦੀ ਹੋਊਗੀ।
ਕੀ ਆਂਦੀ ਤੈਨੂੰ ਕਿੱਦਾਂ ਪਤਾ ਲੱਗਾ?
ਐਡੀ ਕੋਈ ਵੀ ਤੁਹਾਨੂੰ ਦੱਸਣ ਨਹੀਂ, ਮੰਮੀ ਦਾ ਫੋਨ ਆਉਣ ਡਿਆ ਕਿ ਮੈਨੂੰ ਮੰਮੀ ਨੂੰ ਡਈ ਆ ਵੱਧ ਘੱਟ ਉਹ ਕਰਨ।
ਹਾਏ ਹਾਏ, ਹੁਣ
ਉਹ ਤੇ ਅੱਗੇ ਨੀ ਗੱਲ ਛੱਡਦੀ ਹੁੰਦੀ ਉਹੋ ਜੀ ਉਹ ਵੀ ਜੇ ਤੂੰ ਸੁਣ ਲਈਆਂ ਵਾ ਤਾਂ ਤੂੰ ਇੱਥੇ ਮੇਰੇ ਨਾਲ ਗੱਲ ਕਰ ਤੇ ਮੈਂ ਇੱਥੇ ਇਹਦੇ ਨਾਲ ਗੱਲ ਨਿਬੇੜਦਾ। ਇੱਥੋਂ ਸੁਣ ਕੇ ਚਲ ਗਈ ਇਹ ਤੇ ਜਾ ਕੇ ਹੁਣ ਮੇਰੀ ਮਾਂ ਨਾਲ ਡਈ ਆ। ਮੈਂ ਤੇ
ਹਾਏ, ਉਹਨੇ ਆਡਾ ਲਾਇਆ ਹੋਣਾ ਤੇਰੀ ਮਾਂ ਨਾਲ।
ਬਥੇਰਾ ਕੁਝ ਕਰਦੀ, ਉਹ ਤੇ ਅੱਗੇ ਨੀ ਗੱਲ ਛੱਡਦੀ। ਤੇ
ਮੈਨੂੰ ਤਾਂ ਲੱਗਦਾ ਇਹ ਮੂੰਹ ਜੋੜ ਕੇ ਕਰ ਗਈਆਂ ਹੀ ਗੱਲਾਂ ਇੱਥੇ ਹੀ।
ਜਦੋਂ ਕਿਤੇ ਮੈਂ ਉੱਧਰ ਹਾਂ ਤੇ ਤੁਸੀਂ ਘਰੇ ਨਹੀਂ ਹੈਗੇ ਤੇ ਪਹਿਲਾਂ ਪਹਿਲਾਂ ਦਾ ਲੱਗ ਗਿਆ, ਮੁੜ ਕੇ ਤੇ ਮੈਂ ਕੋਲ ਹੀ ਰਹੀ ਆ।
ਹੂੰ ਪਤਾ ਕੀ ਹੋਇਆ ਈ ਓ, ਮੈਂ ਤੈਨੂੰ ਨੀ ਸੱਦਣ ਚੱਲ ਗਈ, ਇਹ ਮਗਰੋਂ ਕਰ ਲਈਆਂ ਫਿਰ ਇਹਨਾਂ ਗੱਲਾਂ।
ਹੂੰ
ਹਾਏ ਹਾਏ, ਨੀ ਸਿਆਪਾ ਇਹਦਾ ਇਹੋ ਜਿਹਾ ਕਿਤੇ। ਫਿਰ ਮੰਮੀ ਤੇਰੀ ਹੁਣ
ਮੰਮੀ ਤੇ ਸਾਰਾ ਮੇਰੇ ਤੇ ਚਿੱਕੜ ਸੁੱਟਣ ਡਏ ਆ। ਮੇਰਾ ਪੁੱਤ ਵੀ ਆ ਗਿਆ। ਆਂਦੇ ਆ ਵੀ ਤੂੰ ਸਾਡੇ ਤੋਂ ਇਹ ਗੱਲ ਓਹਲਾ ਕਿਉਂ ਰੱਖਿਆ? ਤੇ ਮੈਂ ਤਾਂ ਸੋਚਿਆ ਮੈਂ ਕਿਹਾ ਕੀ ਐਵੇਂ ਉਹਨਾਂ ਦਾ ਦਿਲ ਦਿਖਾਉਣਾ, ਪਰ ਇਹਨੇ ਸਗਾਤ ਨੇ ਪਵਾੜੇ ਪਾ ਤੇ ਹੁਣ ਉਹ ਆਂਦੇ ਅਸੀਂ ਆਉਣਾ ਵਾ ਤੇ ਅਸੀਂ ਆਣ ਕੇ ਪੁੱਛਣਾ ਵਾ, ਬਿਠਾਉਣਾ ਵਾ ਸਾਰਿਆਂ ਨੂੰ।
ਹੂੰ
ਤੇ ਆਪ ਮੈਨੂੰ ਗੁੱਸੇ ਹੋਣ ਡਏ ਆ, ਆਂਦੇ ਜਾਂ ਤੇ ਤੇਰਾ ਕਸੂਰ ਆ ਜਿਹੜਾ ਤੂੰ ਕੁੰਦੀ ਨਹੀਂ, ਤੇ ਜਾਂ ਫਿਰ ਤੂੰ ਸ਼ਦੈਣ ਆ ਜਿਹੜੀਆਂ ਗੱਲਾਂ ਸੁਣੀ ਜਾਂਦੀ ਆ, ਕਿਉਂ ਕਿਸੇ ਦੀਆਂ ਗੱਲਾਂ ਸੁਣਦੀ ਆ। ਹੁਣ ਬਹਿ ਕੇ ਤੇ ਸਾਰੀਆਂ ਗੱਲਾਂ ਕਰਨੀਆਂ, ਆਂਦੇ ਅਸੀਂ ਆਉਂਦੇ ਕਿਸੇ ਦਿਨ। ਮੰਮੀ ਇਹਦੀ ਤੇ ਮੈਂ ਇੱਕ ਵਾਰੀ ਚੰਗੀ ਤਰ੍ਹਾਂ ਭੁਗਤ ਸਵਾਰਨੀ ਆ, ਤੇ ਹੁਣ ਤੁਸੀਂ ਨਾ ਵਿੱਚ ਆਇਓ, ਜੋ ਹੋਊ ਬਾਅਦ ਚ ਵੇਖੀ ਜਾਊ। ਇਹਨੂੰ ਤੇ ਇੱਕ ਵਾਰੀ ਮੈਂ ਰਾਏ ਪਾਉਂਗੀ ਆ ਵੀ ਇਹ ਗਿੱਜੀ ਕਿਹਦੀ ਆ। ਜਾਂ ਦੀਦੀ ਨਾਲ ਖੇਡ ਪੁੱਤ, ਦੀਦੀ ਨਾਲ ਖੇਡ।
ਮੈਨੂੰ ਤਾਂ ਲੱਗਦਾ ਮੇਰੇ ਕਰਮਾਂ 'ਚ ਨੀ ਸਤਾਅ ਮੁੱਕਣਾ।
ਚੱਲ ਟਾਈਮ ਨਾਲ ਪੁੱਤ ਕੰਮ ਨਿਬੜ ਗਿਆ, ਮੇਰੇ ਨਾਲ ਹੈਲਪ ਕਰਾਤੀ ਨਾ, ਇੰਨਾ ਹੀ ਬੜਾ ਵਾ। ਹਾਂ।
ਮੰਮੀ ਸਾਰੀਆਂ ਹੀ ਹੱਦਾਂ ਪਾਰ ਕਰਤੀਆਂ ਇਹਨੇ ਤੇ, ਮੇਰੀ ਬਦਨਾਮੀ ਕਰਨ ਵਾਲੀਆਂ।
ਮੈਂ ਨੀ ਕੁਝ ਵੀ ਕਹਿ ਸਕਦੀ।
ਹਾਂ ਮਾਤਾ ਪਾਣੀ ਦੇ ਦੇ ਘੁੱਟ, ਅਸੀਂ ਹਵੇਲੀ ਦਾ ਮਹਾਂ ਨਿਬੇੜ ਕੇ ਆਏ ਕੰਮ।
ਕਹਿ ਨਹੀਂ ਸਕਦੇ ਤੁਸੀਂ।
ਮੈਂ ਹੋਰ
ਕਿਹੜਾ ਤੂੰ ਹਵੇਲੀ ਚ ਚਰਖਾ ਕੱਤਣ ਡਈ, ਜਿਹੜਾ ਤੂੰ ਮਹਾਂ ਨਿਬੇੜ ਕੇ ਆਈ ਆ? ਹੱਦ ਹੋ ਗਈ ਤੇਰੇ ਵਾਲੀ।
ਬੜੀ ਔਖੀ ਆ, ਕੀ ਗੱਲ ਆ, ਘਰ ਬੈਠੀ ਨੂੰ।
ਔਖੀ ਹੋਣਾ ਨਹੀਂ ਆ, ਤੇਰੀ ਭਰਜਾਈ ਆਈ ਤੇ ਅਸੀਂ ਸੱਤੀ ਭਾਗੀ ਉਹਦਾ ਚਾਅ ਕੀਤੇ, ਤੇ ਮੇਰੀ ਭਰਜਾਈ ਆਈ ਤੇ ਤੂੰ ਅਗਣੀਆਂ ਮੂਤਰੀਆਂ ਦੱਸਿਆ। ਤੂੰ ਕੀ ਕਰਤੂਤ ਕੀਤੀ ਏ?
ਨੀ ਕਿਹੜੀਆਂ ਮੈਂ ਹਗੜੀਆਂ ਮੂਤੜੀਆਂ ਨੂੰ ਦੱਸੀਆਂ, ਉਹਨੇ ਸਵਾਦ ਲਏ ਤੇ ਮੈਂ ਦੱਸੀਆਂ, ਕੀ ਮੈਂ ਕਹਿਤਾ ਉਹਨੂੰ?
ਕੀ ਉਹਨੇ ਤੇਰੇ ਕੋਲ ਸਵਾਦ ਲਿਆ ਸੀ? ਇੰਨੇ ਚਿਰ ਪਿੱਛੋਂ ਆਈ ਸੀ, ਕੀ ਗੱਲ ਤੇਰੇ ਕੋਲ ਜ਼ਬਾਨ ਮੂੰਹ 'ਚ ਨਹੀਂ ਰਹਿੰਦੀ?
ਨਹੀਂ ਉੱਥੇ ਜਾ ਕੇ ਜਿਹਨੂੰ ਬਿਮਾਰੀ ਪਈ ਤੇ ਇੱਥੇ ਦੱਸਦੀ, ਦੱਸਦੀ ਤੇ ਮੈਂ ਪੁੱਛਦੀ।
ਨਹੀਂ ਹੋਣੀਓ ਹੋਣੀਓ, ਚੁੱਪ ਕਰੋ, ਹੋਣੀਓ
ਆਹੋ ਮੈਨੂੰ ਹੀ
ਨਹੀਂ ਮੰਮੀ,
ਰੌਲਾ ਪਾ ਪਾ ਦੱਸਣ ਡਏ, ਚੁੱਪ ਕਰੋ।
ਚੁੱਪ ਕਰਾਉਂਦੀ ਰਹੀ ਮਾਤਾ ਤੂੰ।
ਸਵੇਰ ਦੀ ਮੈਂ ਹਵੇਲੀ 'ਚ ਖਪਣ ਡਈ ਆ, ਜੇ ਮੈਂ ਆਈ ਆਈ ਤੇ ਕਿੱਦਾਂ ਸੱਤੀ ਕਪੜੀ ਅੱਗ ਲੱਗੀ ਉੱਠ ਕੇ ਮੇਰੇ ਦੁਆਲੇ ਹੋ ਗਈ ਆ।
ਅੱਗ ਲੱਗਣੀ ਨਹੀਂ ਆ, ਜੇ ਤੈਨੂੰ ਪਤਾ ਲੱਗੇ ਤੇਰੀ ਭਰਜਾਈ ਨਾਲ ਕੋਈ ਕਰੇ ਤਾਂ ਫਿਰ ਤੈਨੂੰ ਲੱਗੂਗੀਆਂ।
ਨਹੀਂ ਤੂੰ ਤਾਂ ਬਥੇਰੀਆਂ ਕਰਦੀ ਆ, ਉਹ ਤੇਰੀ ਮਾਸੀ ਆਈ ਉਹਦੇ ਕੋਲ ਤੂੰ ਮੈਨੂੰ ਥੋੜਾ ਭੰਡਿਆ ਵਾ, ਉਹ ਹੱਲੇ ਮੈਨੂੰ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ, ਬੱਤੀ ਬੱਤੀ ਗੱਲਾਂ ਕਰਦੀ ਆ। ਆਵੇ ਸਹੀ ਹੁਣ ਵੇਖੀ ਕਿੱਦਾਂ ਉਹਨੂੰ ਮੈਂ ਠੂਠੇ ਪਾਣੀ ਪਿਆਉਂਦੀ।
ਮਾਸੀ ਵੀ ਤੇਰੀਆਂ ਕਰਤੂਤਾਂ ਕਰਕੇ ਕੋਈ ਹੀ, ਜੇ ਤੂੰ ਚੱਜ ਨਾਲ ਰਹਿੰਦੀ ਹੋ ਆ ਤੇ ਮੈਂ ਮਾਸੀ ਨਾਲ ਵੀ ਨਹੀਂ ਕੋਈ ਗੱਲ ਕੀਤੀ।
ਮੈਂ ਤੇਰੇ ਕੋਲ ਹੀ ਸਿੱਖੀਆਂ ਵਾ ਜਿਹੜੀਆਂ ਹੇਰਾ ਫੇਰੀਆਂ ਤੂੰ ਮੇਰੇ ਨਾਲ ਕਰਦੀ ਨਾ, ਮੈਂ ਉਹ ਤੇਰੇ ਨਾਲ ਕਰਦੀ ਆ। ਮੈਂ ਸਭ ਸੁਣਿਆ ਸੀ, ਮਾਸੀ ਕੀ ਤੈਨੂੰ ਚੁੱਕਣਾ ਦੇ ਰਹੀ ਤੇ ਮਾਸੀ ਨੂੰ ਕੀ ਤੂੰ ਜਵਾਬ ਦੇਣ ਡਈ ਆ, ਉਹ ਕੋ ਫਿਰ ਮੈਂ ਕੀਤਾ ਈ, ਮੈਂ ਨਹੀਂ ਡਰਦੀ, ਜਿਹੜੀਆਂ ਹੋਈਆਂ ਬੀਤੀਆਂ ਉਹ ਦੱਸੀਆਂ, ਝੂਠ ਨਹੀਂ ਮੈਂ ਕੋਈ ਪਾਈ।
ਚੱਲ ਠੀਕ ਆ, ਜੇ ਤੂੰ ਨਹੀਂ ਆ ਡਰਦੀ ਤੇ ਤੂੰ ਜੋ ਕਰਨਾ ਸੀ ਉਹ ਕਰਤਾ ਵਾ, ਤੇ ਹੁਣ ਵਾਰੀ ਸਾਡੀ।
ਨੀ
ਸੁਣ ਮੇਰੀਆਂ ਫੋਲ ਖੋਲ ਉੱਥੇ ਮਾਂ ਤੇਰੀ ਨੂੰ ਜਾ ਕੇ ਉਹਨੇ ਦੱਸਤੀਆਂ ਤੇ ਜਿਹੜੇ ਆਪ ਇੱਥੇ ਲੱਛਣ ਕਰਦੀ ਗਈ, ਕਰਤੂਤਾਂ ਕਰਦੀ ਗਈ ਵੀ ਇਹ ਨਾ ਉੱਥੇ ਸਾਨੂੰ ਟਿਕਣ ਦਿੰਦੀ ਆ, ਇੱਥੇ ਤੈਨੂੰ ਨੀ ਟਿਕਣ ਦਿੰਦੀ। ਆਂਦੀ ਉੱਥੇ ਜਾਂਦੀ ਨਾ ਪੇਕੇ ਤੇ ਸਾਡੇ ਘਰ ਕਲਾ ਹੀ ਪੈਂਦੀ ਰਹੀ, ਮੁੱਠਾਂ 'ਚ ਪੈਸੇ ਮਿਲਦੇ ਆ, ਮੁੱਠਾਂ 'ਚ ਮਾਂ ਦਿੰਦੀ ਆ ਤੇ ਸਾਡੀਆਂ ਰਗਾਂ 'ਚ ਇਹਨੇ ਗੂੜ ਦੇ ਕੇ ਛੱਡਿਆ ਈ। ਉਹ ਨੀ ਉਹਨੇ ਦੱਸੀਆਂ ਤੇ ਮੇਰੀਆਂ ਬੜੀ ਛੇਤੀ ਦੱਸੀਆਂ ਵਾ। ਹੈ
ਨਹੀਂ, ਜੇ ਉਹ ਕੋਈ ਗੱਲਾਂ ਤੁਹਾਡੇ ਨਾਲ ਕਰਦੀ ਸੀ ਤੇ ਤੁਹਾਡਾ ਫਰਜ਼ ਬਣਦਾ ਸੀ ਅੱਗੋਂ ਮੈਨੂੰ ਦੱਸ ਦੇ, ਉਹਦਾ ਮੂੰਹ ਭੰਦੇ ਤੇ ਗਾਂਹ ਉਹ ਗੱਲ ਨਾ ਕਰਦੀ। ਮੇਰਾ ਮਾਂ ਪਿਓ ਮੈਨੂੰ ਦਿੰਦਾ।
ਭਰਜਾਈ ਤੇਰੀ ਹੀ, ਜੇ ਉਹਨੇ ਸਵਾਦ ਲੈ ਕੇ ਮੈਂ
ਹਾਏ ਯਾਰ, ਚੁੱਪ ਕਰੋ ਹਾਂ, ਐਵੇਂ ਲੜੀ ਜਾਂਦੇ ਜੋ।
ਦੋ ਮਿੰਟ ਪੁੱਤ ਗੱਲ ਕਰਨ ਦੇ।
ਜੇ ਉਹ ਸਵਾਦ ਲਏ ਨਾ ਤੇ ਮੈਂ ਤਾਂ ਕੀਤੀਆਂ ਵਾ, ਜੇ ਉਹ ਮੇਰੇ ਨਾਲ ਨਾ ਕਰਦੀ ਤੇ ਮੈਂ ਨਾ ਕਰਦੀ। ਅਗਲੀ ਨੇ ਤੇ ਬਹਿ ਕੇ ਉੱਥੇ ਗੱਲਾਂ ਮੇਰੇ ਨਾਲ ਸਾਰੀਆਂ ਕੀਤੀਆਂ ਵਾ। ਹੈ
ਮੰਮਾ ਯਾਰ, ਚੁੱਪ ਕਰ ਜੋ, ਕੋਈ ਫਾਇਦਾ ਨਹੀਂ। ਚਲੋ ਆਇਓ ਚੱਲੀਏ ਯਾਰ।
ਇਹ ਕੁੜੀਏ, ਤੂੰ ਲੈ ਜਾ ਕੁੜੀ ਨੂੰ ਬਾਹਰ, ਇਹਨਾਂ ਨੂੰ ਗਿਰਜਾਂ ਨੂੰ ਲੜ ਲੈਂਦੇ।
ਪੁੱਤ ਮੇਰੀ ਗੱਲ ਸੁਣ, ਤੂੰ ਉਹ ਭੈਣ ਨੂੰ ਬਾਹਰ ਲੈ ਕੇ ਚੱਲ, ਚੱਲ ਤੂੰ ਲੈ ਕੇ ਜਾ ਬਾਹਰ।
ਆ ਮਾਤਾ, ਜੇ ਤੂੰ ਇੰਨੇ ਜੋਗੀ ਹੋਵੇਂ ਨਾ ਤੇ ਆਹ ਕਲਾ ਕੰਜਰ ਕੜੀ ਘਰ ਚ ਪਵੇ ਹੀ ਨਾ।
ਨਿਕਲ
ਤੂੰ ਇੰਨੇ ਜੋਗੀ ਨਹੀਂ ਆ ਤੈਨੂੰ
ਆਹੋ।
ਕੰਜਰੋ ਕੁੜਾ, ਮੈਨੂੰ ਇੰਨੇ ਜੋਗੀ ਰਹਿਣ ਹੀ ਨਹੀਂ ਦਿੱਤਾ ਤੁਸੀਂ ਤੇ, ਰਹਿਣ ਹੀ ਨਹੀਂ ਦਿੱਤਾ।
ਕੀ ਨਹੀਂ ਨਹੀਂ ਕੀ ਨਹੀਂ ਰਹਿਣ ਦਿੱਤਾ। ਜਦੋਂ ਇਹਦੀ ਮਾਸੀ ਨੇ ਇੱਥੇ ਗੱਲਾਂ ਮੈਨੂੰ ਬਤੀ ਬਤੀ ਕੀਤੀਆਂ ਤੇ ਘਰ ਆਣ ਕੇ ਸਰੀਕ ਚਪੇੜਾ ਮਾਰ ਗਿਆ ਸੀ, ਉਦੋਂ ਤੂੰ ਕੰਨਾਂ 'ਚ ਰੂੰ ਦਿੱਤਾ ਸੀ।
ਨਹੀਂ ਚੱਲ ਵਾਰੀ ਦੇ ਵੱਟੇ ਲਾ ਲਓ, ਲਾ ਲਓ, ਮੈਂ ਵੀ ਵੇਖਣ ਡਈ ਆ, ਲਾ ਲਓ, ਲਾ ਲਓ, ਲਾ ਲਓ,
ਲਾ ਲਏ ਆ, ਲਾ ਲਏ ਆ ਮੈਂ, ਇਹ ਲੱਥਣੇ ਅਜੇ ਤਾਂ ਬੜਾ ਕੋ ਹੋਣਾ ਵਾ।
ਲਾ ਲਾ।
ਇਹ ਆਂਦੀ ਨਾ ਹੁਣ ਤੂੰ ਕਰ ਲਿਆ ਮੈਂ ਕਰੂੰਗੀ। ਕੀ ਕਰੂੰਗੀ? ਕਿਹੜਾ ਮੇਰਾ ਬਾਂਦਰ ਧੁੱਪੇ ਬੰਦੂ? ਮੈਂ ਗਲਤ ਨਹੀਂ ਆ, ਠੀਕ ਆ, ਮੈਂ ਸਹੀ ਚੱਲਦੀ ਆ।
ਨਾ ਨਾ, ਤੂੰ ਨਹੀਂ ਕਦੀ ਗਲਤ ਹੋਣਾ, ਤੂੰ ਤੇ ਗਲਤ ਹੋਣਾ ਹੀ ਨਹੀਂ ਤੇ।
ਤੁਸੀਂ ਤੁਸੀਂ ਲੜੋ
ਤੇ ਮੈਂ ਹੈ ਵੀ ਨਹੀਂ ਆ ਤੇਰੇ
ਨਹੀਂ, ਤੁਸੀਂ ਲੜੋ, ਬਾਂਦਰ ਵਿਚਾਰੇ ਨੂੰ ਐਵੇਂ ਫਾਹ ਦੇ ਕੇ ਮਾਰ ਦੋ। ਚੰਗਾ, ਤੁਸੀਂ ਲੜੋ।
ਤੇ ਮਰੇ ਬਾਂਦਰ ਮਰੇ ਵਿੱਚੇ ਮਰ
ਆਹੋ
ਨਹੀਂ
ਤੂੰ ਜਿਹੜੀ ਤੂੰ ਪਹੁ-
ਲੜੋ।
ਨਹੀਂ ਮਾਤਾ, ਹੁਣ ਮੈਂ ਪਹੁੰਚਣਾ ਵਾ ਇਹਦੀ ਭਰਜਾਈ ਕੋਲ, ਮੈਂ ਆਪ ਪਹੁੰਚਣਾ ਹੁਣ।
ਤੂੰ ਪਹੁੰਚ ਕੇ ਵੇ ਤੇਰੀਆਂ ਗੱਟੇ ਨਾ ਛਾਂਕਦਾ ਤੇਰੇ। ਤੂੰ ਕਹਣੋ ਨਹੀਂ ਮੇਰੀ ਭਰਜਾਈ ਕੋ ਜਾਣ ਵਾਲੀ?
ਤੂੰ ਕੌਣ ਹੋਵੇ ਮੇਰੇ ਗਿੱਟੇ ਨੂੰ ਹੱਥ ਲਾਉਣ ਵਾਲੀ?
ਹਾਂ ਲਾਉਂਗੀ, ਦੱਸ ਦੂੰਗੀ ਮੈਂ, ਦੱਸ ਦੂੰ ਮੈਂ ਚੀਜ਼ ਕੀ ਆ।
ਨਹੀਂ ਲਾਉਂਗੀ ਤੂੰ।
ਤੇ ਨਾਸਾ ਨੀ ਨਾ ਬਣਾ ਲਈ ਮੇਰੇ ਕੋਲ।
ਜੇ ਲਾ ਹੱਥ ਤੂੰ ਮੈਨੂੰ ਹੈ, ਲਾ
ਨੀ ਨੈਸ, ਨੀ ਨੈਸ,
ਤੇ ਤੂੰ ਜਾ ਕੇ ਦੱਸ
ਲਾ ਹੱਥ।
ਨਹੀਂ ਨਹੀਂ ਹਟ ਜਾਓ, ਨਹੀਂ ਹਟ।
ਰੁਕ ਜਾ ਮੰਮੀ।
ਮਾਤਾ, ਇਹ ਜਿਆਦੀ ਕੋ ਸਿਰ ਭੂਏ ਚੜ ਜਾਂਦੀ ਸਿਰ ਨੂੰ, ਕਿੱਦਾਂ ਜਾਊ ਮੇਰੇ ਪੇਕੇ?
ਮੈਨੂੰ ਮੈਨੂੰ ਤਾਂ ਸਮਝ ਹੀ ਨਹੀਂ ਲੱਗਦੀ, ਲੈਂਟਰ ਪੈਣਾ ਤਾਂ ਜਾਣਾ।
ਇਹਨੇ ਸੋਚਿਆ ਵੀ ਇਹਦਾ ਕੋਈ ਹੈ ਨਹੀਂ ਆ, ਸਾਰੇ ਹੀ ਆ ਮੇਰੇ।
ਤੇਰੇ ਭੁੱਲੇ ਨੀ ਤੇਰੇ, ਬੜਾ ਤੇਰਾ ਪੱਖ ਪੂਰਨ ਦੇ, ਸਭ ਜਾਣਦੀ ਮੈਂ, ਪੱਲੇ ਤੈਨੂੰ ਅਗਲੇ ਬੰਨ੍ਹਦੇ ਨੀ ਆ। ਭਰਜਾਈ ਤੇਰੀ ਨੇ ਤਾਂ ਕੰਬਲ ਤੋਂ ਬੱਤੀ ਬੱਤੀ ਗੱਲਾਂ ਕੀਤੀਆਂ, ਆਂਦੀ ਆ ਹੜ ਤੋਂ ਲਾ ਲੈ ਕੰਬਲ ਲਈ ਆਉਂਦੀ ਆ ਵੀ ਮੇਰਾ ਘਰ ਭਰ ਜੇ। ਤੇ ਜਿਹੜੇ ਪੈਸੇ ਦਿੱਤੇ ਕਿਹਨੂੰ ਦਿੱਤੇ? ਇੱਥੇ ਤੇ ਤੂੰ ਕਹਿ ਕੰਜਰ ਨੂੰ ਦੱਸਿਆ ਨੀ ਵੀ ਮੈਂ ਉੱਥੇ ਰਕਮ ਲੈ ਕੇ ਆਈ ਆ। ਉੱਥੋਂ ਭਰਜਾਈ ਦਾ ਸਿਰ ਮੁੰਨ ਮੁੰਨ ਤੇ ਇੱਥੇ ਲਈ ਆਉਣੀ ਆ, ਉਧਰੋਂ ਤੂੰ ਉਧਰ ਚੰਦ ਚੜ੍ਹਦੀ ਫਿਰਦੀ ਆ।
ਹਟਣਾ ਕਿ ਨਹੀਂ ਤੁਸੀਂ ਹੁਣ? ਹਟਣਾ ਦੋਵਾਂ ਨੇ ਕਿ ਦੱਸ ਦੋ ਮੈਨੂੰ ਇਹਦਾ।
ਮੰਮੀ ਹੱਦਾਂ ਪਾਰ ਕਰਨ ਡਏ ਹੁਣ ਇਹ,
ਮੈਂ ਦੋਵਾਂ ਦੀਆਂ ਮੀਡੀਆਂ ਬੰਨ੍ਹਣੀ ਇੱਕੋ ਥਾਂ।
ਨੀ ਤੂੰ ਤੇ ਕਰਦੀ ਨੀ।
ਹੱਦਾਂ ਪਾਰ ਹੋਣ ਡਈਆਂ। ਮੈਂ ਤੁਹਾਨੂੰ ਦੱਸਾਂ, ਮੇਰਾ ਮਾਂ ਪਿਓ ਦਿੰਦਾ, ਉਹ ਕੌਣ ਹੋਵੇ ਗੱਲ ਕਰਨ ਵਾਲੀ?
ਨਹੀਂ ਤੇ ਫਿਰ ਪੁੱਛ ਜਾ ਕੇ ਭਰਜਾਈ ਨੂੰ, ਮੇਰੇ ਸਿਰ ਤੇ ਕੋਈ ਚੜ੍ਹਦੀ ਆ?
ਪੁੱਛ ਲੂੰਗੀ ਉਹਨੂੰ ਵੀ, ਪੁੱਛ ਲੂੰਗੀ ਤੇ ਤੈਨੂੰ ਵੀ ਪੁੱਛਣਾ ਵਾ।
ਹੈਂ ਨਹੀਂ, ਮੇਰੇ ਤੇ ਜ਼ੋਰ ਤੇਰਾ ਚੱਲ ਗਿਆ। ਜਿਹੜੀ ਇੱਥੇ ਬੱਤੀ ਬੱਤੀ ਗੱਲਾਂ ਕਰੀ, ਉਹਨੂੰ ਜਾ ਕੇ ਪੁੱਛ ਪਹਿਲਾਂ, ਉਹਦੇ ਝਾਟੇ ਜਾ ਕੇ ਪਾ।
ਗਲਤੀ ਤੇਰੀ ਆ, ਜੇ ਉਹਨੇ ਕੋਈ ਗੱਲ ਛੇੜੀ ਤੇ ਤੂੰ ਮੈਨੂੰ ਆਵਾਜ਼ ਮਾਰ ਕੇ ਬਿਠਾਉਂਦੀ, ਉਹਦੇ ਆਪਾਂ ਮੂੰਹ ਤੇ ਗੱਲ ਕਰਦੇ।
ਹਾਂ ਤੇ ਤੂੰ ਨੀ ਉਹ
ਪਤਾ ਨਹੀਂ ਤੇਰਾ ਮੇਰੇ ਨਾਲ ਕੀ ਵੈਰ ਆ, ਕਿਹੜੇ ਗੱਲੋਂ ਤੂੰ ਮੇਰੇ ਨਾਲ ਖਾਰ ਖਾਨੀ ਆ। ਨਹੀਂ ਉਹ ਤੇ ਮਰ ਗਿਆ, ਮੈਨੂੰ ਤੇਰੇ ਲੋਕੀ ਛੱਡ ਗਿਆ ਇੱਥੇ।
ਹਾਂ ਹਾਂ ਵੇਲਾ ਲੱਛਣ, ਵੇਲਾ ਲੱਛਣ, ਉਹ ਕੱਲ ਨੂੰ ਮਰ ਗਿਆ, ਤੂੰ ਮਰ ਜਾਂਦੀ।
ਮੈਂ ਤੇ ਆਨੀ ਆ ਵੀ ਰੱਬਾ ਮੈਨੂੰ ਚੁੱਕ ਲੈਂਦਾ, ਮੈਨੂੰ ਕਿਉਂ ਇਹ ਨੈਸ਼ਨ ਜੋਗੀ ਛੱਡ ਗਿਆ।
ਹਾਏ ਨੀ ਚੰਗੀਆਂ ਪੇਕੇ ਦੀਆਂ ਆਖਰੇ ਖਾਨਦਾਨਾਂ ਦੀਆਂ ਵੇਖੋ ਆਈਆਂ ਇੱਥੇ।
ਨਹੀਂ ਅੱਜ ਵੇਖ ਲਾ, ਅੱਜ ਇਹਨੇ ਕਹਿਤਾ ਵੀ ਜੇ ਉਹ ਕਰਦੀ ਤੇ ਮੈਨੂੰ ਸੱਦਦੀ। ਜਿੱਦਣ ਤੇਰੀ ਮਾਸੀ ਕਰਦੀ ਉਦਣ ਮੂੰਹ ਜੋੜ ਜੋੜ ਉਹਦੇ ਨਾਲ ਗੱਲਾਂ ਕਰਦੀ ਆ, ਉਦਣ ਬਿਮਾਰੀ ਤੈਨੂੰ ਪੈਂਦੀ, ਮੈਨੂੰ ਸੱਦਦੀ। ਕੌਣ ਹੁੰਦੀ ਮਾਸੀ ਸਾਡੇ ਘਰ ਗੱਲਾਂ?
ਰੋਕ ਵੀ ਮਾਸੀ ਵਰਗੀ ਕੋਈ ਆਉਂਦੀਆਂ ਵਾ, ਹੋਰ ਕਿਸੇ ਨੂੰ ਤੇ ਤੂੰ ਟਿੱਚ ਨਹੀਂ ਜਾਣਦੀ। ਜੇ ਉਹ ਮੇਰੇ ਚੰਗੀ ਹੁੰਦੀਆਂ ਮੇਰੀ ਭਰਜਾਈ ਤੇ ਤੈਨੂੰ ਗੱਲ ਕਰਨ ਨਾ ਦਿੰਦੀ।
ਓ ਉਹ ਵੇਖ ਲਈ ਤੇਰੀ ਭਰਜਾਈ ਉੱਥੇ ਤੈਨੂੰ ਟਿਕਣ ਨੀ ਦਿੰਦੀ, ਤੂੰ ਉਹਨੂੰ ਨੀ ਟਿਕਣ ਦਿੰਦੀ। ਉਹ ਪਤਾ ਜਿੰਨਾ ਕੁ ਤੇਰਾ ਖਾਨਦਾਨ ਚੰਗਾ।
ਤੈਨੂੰ ਮੈਂ ਹੁਣ ਹੁਣ ਮੈਂ ਕਿਹਾ ਤੂੰ ਸਬਰ ਕਰ, ਹੁਣ ਮੈਂ ਨਾਲੇ ਤੇ ਤੇਰੀ ਭਰਜਾਈ ਨੂੰ ਬਿਠਾਉਂਗੀ ਤੇ ਨਾਲੇ ਮੈਂ ਉਹਨੂੰ ਬਿਠਾਉਂਗੀ ਸਗਾਤ ਨੂੰ, ਤੇ ਫੇਰ ਮੈਂ ਤੈਨੂੰ ਦੱਸੂਗੀ।
ਮੈਂ ਤੇ ਬਾਲਾ ਮੇਰੀਆਂ ਫੀਤੀਆਂ ਨਹੀਂ ਲਾ ਦੇਣ ਲੱਗੀਆਂ ਬਾਲ, ਜਿਹੜਾ ਕੱਲ ਨੂੰ ਸੱਦਣਾ ਅੱਜ ਸੱਦ, ਤੇ ਮੈਂ ਕਰਾਂ ਉਹਨਾਂ ਨਾਲ ਗੱਲ ਵੀ ਆਹ ਕਰਕੇ ਨਹੀਂ ਗਈ ਤੂੰ ਇੱਥੇ, ਨਾਲੇ ਗੱਲਾਂ ਕਰਦੀ ਸੀ ਨਾਲੇ।
ਨਹੀਂ ਮੈਂ ਕਹਿ ਕੋਈ ਨਹੀਂ, ਤੂੰ ਸਬਰ ਰੱਖ, ਹੁਣ ਮੈਂ ਇਕੱਠੇ ਕਰਦੀ ਸਾਰਿਆਂ ਨੂੰ।
ਰੱਖਿਆ ਸਬਰ, ਮੈਂ ਨਹੀਂ ਡਰਦੀ, ਠੀਕ ਆ? ਸੱਦ ਤੂੰ ਕਰ ਜਿਹੜੇ ਕਰਨੇ ਪੰਚਾਇਤ ਇਕੱਠੀ।
ਗੱਲ ਇੰਨੀ ਕੁ ਜਿੰਨੀ ਤੇ ਫੜ ਕੇ ਤੂੰ ਅਸਮਾਨੇ ਚੜਾ ਕੇ ਰੱਖਤੀ ਆ, ਜੀ ਜੀ ਨੂੰ ਤੂੰ ਦੱਸਦੀ ਫਿਰਦੀ ਆ।
ਹਟਣਾ ਕਿ ਨਹੀਂ? ਚੱਲ ਚੱਲ ਬਹਿ ਇੱਥੇ। ਤੂੰ ਤੇ ਸਾਰੀ ਅੱਗ ਲਾਉਣੀ ਆ, ਤੂੰ ਤੇ ਅੱਗ ਲਾਉਣੀ ਆ ਸਾਰੀ।
ਜੇ ਮੰਮੀ ਨੂੰ
ਨੇ ਮੈਨੂੰ ਸਦੈਣ ਕਰਤਾ ਆ। ਮੈਂ ਤੈਨੂੰ ਪ੍ਰੀਤ ਵੱਲ ਖੜਾ, ਤੇਰਾ ਜਿਹੜਾ ਪਾਰਾ ਬਹੁਤਾ ਚੜਿਆ, ਤੇਰਾ ਹਾਈ ਤੇਰਾ ਹੋਵੇ ਠਾਂ ਨੂੰ ਜਰਾ ਤੇਰਾ।
ਲੈ ਜਾ ਲੈ ਜਾ ਇਹਨੂੰ, ਉਹਦੇ ਪਵਾੜੇ ਪਾਉਣੀ ਆ, ਪਵਾੜੇ ਦੀ ਜੜ ਜਿਹਦੇ ਰੱਖਣ ਲੱਗੀ ਇਹ ਚ ਹੁਣ ਹਵਾ ਭਰਵਾ ਕੇ ਲਿਆਈ।
ਤੂੰ ਜਾਣਾ ਕਿ ਨਹੀਂ ਜਾਣਾ?
ਪੰਪ ਚੰਗਾ ਉਹਨੇ ਦੇਣਾ ਤੁਹਾਨੂੰ।
ਚੱਲ ਦਫਾ ਹੋ ਉੱਥੇ,
ਆ ਮੈਨੂੰ ਦਫਾ ਕਰਦੀ ਆ, ਲੈ ਜਾ ਉਥੇ ਪ੍ਰੀਤ ਘਰ ਹੀ ਛੱਡ ਆਵੀਂ, ਹੁਣ ਘਰ ਨਾ ਆਇਓ ਨੌ ਸੱਸ।
ਚੱਲ ਤੂੰ ਵੀ ਭਲੇ ਵੀ ਇੱਕ ਦਿਨ ਤੁਸੀਂ ਵੀ।
ਅੱਜ ਰਾਤ ਦੀ ਰੋਟੀ ਉੱਥੇ ਹੀ ਖਾਇਓ, ਇੱਧਰ ਵੜਨੀਆਂ ਹੀ ਚਾਹੀਦੀਆਂ।
ਉਰੇ ਆ ਜਰਾ, ਤੈਨੂੰ ਮੈਂ ਦੱਸਾਂ, ਉਰੇ ਆ, ਗੱਲ ਸੁਣ, ਉਰੇ ਆ।
ਆਹੋ ਆ ਹਾਂ ਹਾਂ ਦੱਸ, ਤੁਸੀਂ ਮੈਨੂੰ ਜਿਹੜਾ ਖਪਾਇਆ ਤੁਸੀਂ ਦੋਵਾਂ ਨੇ।
ਹਾਏ ਹਾਏ ਲੋਕੋ, ਹੁਣ ਤੇ ਮੇਰੇ ਸਿਰ 'ਚ ਡਾਂਗਾ ਮਾਰਨ ਡੈ ਪਈਆਂ।
ਵੱਜਣੀਆਂ ਅਜੇ ਮਾਤਾ ਵੱਜਣੀਆਂ ਤੇਰੇ ਗਿੱਟੇ ਸਾਂਗ ਦੇਣੇ ਤੇਰੇ।
ਹਾਏ ਨੀ ਤੇਰੇ ਖਾਨਦਾਨ ਨੀ ਕਿਹੜੇ ਖੂਹ 'ਚ ਪੈ ਜਾ ਜਾ ਕੇ, ਮੈਨੂੰ ਤਾਂ ਖੂਹ ਵੀ ਨਹੀਂ ਹੁਣ ਕੋਈ ਲੱਭਦਾ ਜਿੱਥੇ ਮੈਂ ਪੈ ਜਾ ਡੁੱਬ ਜਾ। ਤੇ ਖਾ ਲਿਆ ਗਿਰਜਾਂ ਨੇ ਮੈਨੂੰ ਤੇ ਉਦਾਂ ਹੀ। ਕਿਤੇ ਪ੍ਰੀਤ ਤੈਨੂੰ ਵੀ ਨੀ ਮਾਸਾ ਕਿਤੇ ਆਵਾਜ਼ ਸੁਣੀ, ਸਾਰੇ ਪਿੰਡ ਨੇ ਸੁਣ ਲਈ ਹੋਣੀ ਆ।
ਹਾਏ ਹਾਏ ਆਵਾਜ਼ਾਂ ਬਹਿ ਜਾਓ, ਆਵਾਜ਼ਾਂ ਤੇ ਮੈਨੂੰ ਬੜੇ ਚਿਰ ਦੀਆਂ ਸੁਣ ਡਈਆਂ ਵਾਂ, ਪਰ ਮੈਂ ਕੀ ਕਰਾਂ, ਮੈਂ ਅੱਗੇ ਇਸ ਕੰਮ 'ਚ ਬਦਨਾਮੀ ਖੱਟੀ।
ਨੀ ਗਿਰਜਾਂ ਕਿਤੇ ਏਦਾਂ ਡਈਆਂ ਕਿਤੇ। ਹਾਏ ਨੀ ਮੈਨੂੰ ਸਤਾ ਮਾਰਿਆ ਕਿਤੇ ਇਹਨਾਂ।
ਸੁਣ ਤੇ ਮੈਂ ਅੰਦਰ ਹਾਂ ਸਬਜ਼ੀ ਕੱਟਣ ਡਈ, ਫਿਰ ਮੈਂ ਹੌਲੀ ਨਾਲ ਬਾਹਰ ਲੈ ਕੇ ਆਈ ਵੀ ਕੀ ਗੱਲ ਹੋਈ। ਮੈਂ ਤੇ ਡਰਦੀ ਨਹੀਂ ਜਾਂਦੀ ਸੱਚ ਪੁੱਛਿਓ ਤੇ ਕੀ ਕਰਾਂ।
ਮੈਨੂੰ ਤਾਂ ਲੱਗਦਾ ਤੂੰ ਸੱਚੀ ਡਰਨ ਡੈ ਪਈ ਹੁਣ।
ਨਹੀਂ ਡਰ ਆਉਂਦਾ ਵਾ, ਪਤਾ ਤੁਹਾਨੂੰ ਪਤਾ ਹੀ ਆ ਪਿਛਲੀ ਵਾਰੀ ਕਿੱਦਾਂ ਬੋਲੀ ਸੀ ਤੇ ਡਰ ਲੱਗਦਾ ਵਾ।
ਬੋਲੀ ਸੀ ਤੇ ਕਿਤੇ ਪਿਛਲਿਆਂ ਨੇ ਤੇ ਨੀ ਥਾਂ ਲੈ ਕੇ ਦਿੱਤਾ ਇਹਨੂੰ, ਮੇਰਾ ਥਾਂ ਹੀ ਆ, ਮੇਰਾ ਹੀ ਘਰ ਬਾਹਰ ਵਾ।
ਉਹ ਗੱਲ ਤੇ ਤੁਹਾਡੀ ਠੀਕ ਵਾ, ਪਤਾ ਵੱਜ ਜੂਗੀ ਹੱਥ ਦੇ ਵਿੱਚ।
ਤੇ ਪਿਛਲਿਆਂ ਨੇ ਇਹਨਾਂ ਨੂੰ ਬਣਾ ਕੇ ਦਿੱਤਾ ਤੇ ਵੜਨ ਨਹੀਂ ਦੇਣਾ ਕਿਸੇ ਨੂੰ ਇਹਨਾਂ।
ਪਰ ਗੱਲ ਏਦਾਂ ਵਾ ਵੀ ਹੁਣ ਦੂਜੇ ਦੇ ਘਰ ਦੇ ਵਿੱਚ ਤੁਹਾਨੂੰ ਪਤਾ ਮੂੰਹ ਤੇ ਕਹਿ ਦਿੰਦੀ ਆ ਵੀ ਮੇਰੇ ਘਰ ਦੇ ਵਿੱਚ ਆਣ ਕੇ ਤੁਸੀਂ ਬੋਲਦੇ ਹੋ। ਨਹੀਂ ਗੱਲ ਹੋਈ ਕੀ, ਕਾਹਤੋਂ ਛਿੜੀ?
ਦੱਸ ਨੀ
ਦੀਦੀ ਦੱਸਣਾ ਕੀ ਆ, ਪਤਾ ਨਹੀਂ ਕਿਹੜਾ ਵੇਲਾ ਘੜੀ ਸੀ ਜਦੋਂ ਮੈਂ ਤੁਹਾਡੇ ਘਰ ਕੰਮ ਕਰਨ ਆਈ ਤੇ ਉਹ ਭਾਜੀ ਨੇ ਗਲਤੀ ਕੀਤੀ। ਉਹ ਤੇ ਨਿੱਕੀ ਜੀ ਗੱਲ ਸੀ, ਦਵਿੰਦਰ ਨੇ ਤੇ ਉਹ ਗੱਲ ਨੂੰ ਆ ਇੰਨੀ ਹਵਾ ਦੇਤੀ ਆਇਆ ਵੀ ਸਾਰੇ ਪਿੰਡ ਚ ਆਂਦੀ ਆ ਵੀ ਮੈਂ ਘਰ ਘਰ ਜਾ ਕੇ ਦੱਸਾਂ।
ਹਵਾ ਕੀ ਦੇਣੀ, ਹੁਣ ਤੇ ਰਿਸ਼ਤੇਦਾਰਾਂ ਤੱਕ ਵੀ ਚੱਲ ਗਈਆਂ ਗੱਲਾਂ ਜਿਹੜੀਆਂ ਇਹ ਸਿਆਂ
ਕਿਹੜੇ ਰਿਸ਼ਤੇਦਾਰ ਤੱਕ?
ਜਿੰਨਾਂ ਦਾ ਮੈਨੂੰ ਡਰ ਸੀ ਮੇਰੇ ਪੇਕਿਆਂ ਦਾ, ਜਦੋਂ ਉਹਨਾਂ ਨੂੰ ਹੀ ਸਾਰਾ ਕੁਛ ਇਹਨੇ ਦੱਸਤਾ ਵੀ ਤੁਹਾਡੀ ਧੀ ਨਹੀਂ ਚੰਗੀ, ਤੇ ਹੁਣ ਮੈਨੂੰ ਕਿਸੇ ਦਾ ਕੀ ਡਰ ਰਹਿ ਗਿਆ।
ਭਰਜਾਈ ਨਹੀਂ ਆਈ ਇਹਦੀ ਉਦਣ।
ਮਾੜੀ ਗੱਲ ਵਾ। ਚਲੋ ਜੇ ਆਪ ਹੀ ਘਰਾਂ ਦੇ ਢੱਕਣ ਢੱਕਣੇ ਹੋਣ ਤੇ। ਮੈਂ ਤੇ ਆਪ ਦਿਨ ਰਾਤ ਉਹਨੂੰ ਵੱਢ ਵੱਢ ਖਾਨੀ ਆ ਵੀ ਤੇਰੀ ਇੱਕ ਦਿਨ ਦੀ ਗਲਤੀ ਤੇ ਸਾਰੀ ਉਮਰ ਦੇ ਮਿਹਣੇ ਬਣ ਗਏ। ਕੀ ਕੀਤਾ ਜਾਵੇ ਹੁਣ, ਸਮਝ ਨਹੀਂ ਆਉਂਦੀ।
ਆਹ ਵੇਖ ਲਾ।
ਨਾ ਤੇ ਸਾਡੀ ਸੁਣਦੀ ਮੰਨਦੀ ਆ ਵੀ ਅਸੀਂ ਜਾ ਕੇ ਥੋੜਾ ਬਹੁਤਾ ਸਮਝਾਈਏ ਜਾਂ ਕਿੱਦਾਂ ਵੀ।
ਪਤਾ ਨਹੀਂ ਕੀ ਉਹਨੂੰ ਮੇਰੇ ਨਾਲ ਦੁਸ਼ਮਣੀ ਆ, ਕੀ ਵੈਰ ਆ, ਨਿੱਕੀ ਜਿਹੀ ਗੱਲ ਨੂੰ ਚੁੱਕੀ ਜਾਂ।
ਨਹੀਂ ਹੁਣ ਰਿਸ਼ਤੇਦਾਰਾਂ 'ਚ ਕਿੱਥੇ ਕੀਤੀ?
ਭਾਬੀ ਨਹੀਂ ਆਏ ਉਦਣ, ਉਹਨਾਂ ਨਾਲ ਕੀਤੀਆਂ ਤੇ ਉਹ ਕਿਹੜਾ ਗਾੜੀ ਬੜੀ ਪੱਧਰੀ ਸੀ ਵੀ ਜਿਹਦੇ ਨਾਲ ਕੀਤੀਆਂ ਤੇ ਉਹਨੇ ਕੋਲ ਰੱਖ ਲਈਆਂ।
ਓਹੋ, ਉਹਦੇ ਨਾਲ ਕੀਤੀ?
ਉਹ ਜਾ ਕੇ ਤੇ ਮੰਮੀ ਨਾਲ ਵੱਧ ਘੱਟ ਗੱਲਾਂ ਬਾਤਾਂ, ਤੁਹਾਡੀ ਧੀ ਐ, ਤੁਹਾਡੀ ਉਹ, ਇਹਨੇ ਨੀ ਰਹਿਣਾ।
ਓਦਾਂ ਵੇਖ ਲਓ, ਐਵੇਂ ਨੀ ਲੋਕੀ ਕਹਿੰਦੇ ਵੀ ਭਰਜਾਈਆਂ ਭਰਜਾਈਆਂ ਹੁੰਦੀਆਂ। ਜੇ ਤੇਰੇ ਨਾਲ ਕੀਤੀਆਂ ਤੇ ਤੂੰ ਇੱਥੇ ਇਹਦੇ ਨਾਲ ਕਰ ਪਈ, ਮੈਨੂੰ ਇੰਨੀ ਗੱਲ ਕਹੀ ਆ ਤੇ ਬੰਦਾ ਮੂੰਹ ਤੇ ਪੁੱਛਦਾ ਵਾ। ਜਦੋਂ ਆਂਦੇ ਹੁੰਦੇ ਗਾੜੀਆਂ ਹੰਗਾਰਾ ਮਿਲੇ ਨਾ ਤੇ ਚੁਗਲੀਆਂ ਵਾਲਿਆਂ ਦੀ ਸੁਰ ਵੀ ਉਦੋਂ ਹੀ ਮਿਲਦੀ ਆਪਸ ਵਿੱਚ।
ਜੇ ਹੁੰਦੀ ਚੱਜ ਦੀ ਉਹ ਸਿਆਣੀ, ਗੱਲ ਇੱਥੇ ਹੀ ਤੇ ਇੱਥੇ ਨਿਬੇੜ ਜਾਂਦੀ, ਪੁੱਛ ਕੇ ਜਾਂਦੀ ਉਹਨੂੰ।
ਆ ਉੱਥੇ ਉਹਨੂੰ ਬੁ- ਬਜ਼ੁਰਗ ਵਿਚਾਰੀ ਨੂੰ ਕਾਹਦੇ ਤਾਨੇ ਮਿਹਣੇ ਇਹ ਗੱਲ ਦੇ।
ਹੈਂ।
ਹੋਰ ਕੇ ਉਹ ਵਿਚਾਰੇ ਸਗੋਂ ਆਪ ਮੈਨੂੰ ਪਤਾ ਉਹਨਾਂ ਨੇ ਟੈਨਸ਼ਨ ਲੈ ਲੈ ਬਿਮਾਰ ਪੈਣਾ ਹੀ ਉਹ ਤੇ। ਪਰ ਦੀਦੀ ਇਹਦੀ ਕੀ ਕਰਤੂਤ ਹੋਈ, ਇਹਨੂੰ ਕੀ ਲੋੜ ਸੀ ਗੱਲਾਂ ਕਰਨ ਦੀ ਇਹੋ ਜਿਹੀਆਂ?
ਪਰ ਦੀਪ ਮੇਰੀ ਗੱਲ ਸੁਣ, ਗੱਲ ਹੁੰਦੀ ਆ ਕਿ ਹੱਦ ਤੱਕ ਛਪਾਉਣ ਵਾਲੀ।
ਨਹੀਂ ਇਹਦੀ ਤੇ ਯਾਰ ਵਾ ਇਹਦਾ।
ਏਦਾਂ ਪਤਾ ਫਿਰ ਸਾਹਮਣੇ ਵਾਲਾ ਕੀ ਸਮਝ ਲੈਂਦਾ ਵਾ ਵੀ ਹੋਊ ਕੋਈ ਗਲਤੀ ਇਹਦੇ ਵਿੱਚ ਵੀ ਜਿਹੜੀ ਚੁੱਪ ਕੀਤੀ ਆ।
ਹੂੰ ਆਹੋ।
ਜਿੰਨਾ ਲੋਕਾਂ ਦੇ ਵਿੱਚ ਤੂੰ ਬਹਿ ਕੇ ਤੇ ਆਪਣੀ ਉਹ ਗੱਲ ਤੇ ਪਰਦਾ ਪਾਉਣਾ ਸੀ ਜਾਂ ਜਿੰਨਾ ਕੋਈ ਇਹ ਗੱਲ ਨੂੰ ਛੁਪਾਉਣਾ ਸੀ, ਜਦੋਂ ਸਾਰੇ ਮੇਨ ਬੰਦਿਆਂ 'ਚ ਗੱਲ ਖੁੱਲ੍ਹ ਗਈ ਆ ਤੇ ਗੱਲ ਬਹਿ ਕੇ ਕਰ ਹੀ ਲੈ ਇੱਕ ਵਾਰੀ। ਇਹਨੇ ਹਟਣਾ ਹੀ ਤਾਂ ਵਾ, ਨਹੀਂ ਤੇ ਫਿਰ ਇਹਦਾ ਮੂੰਹ ਪੈ ਜਾਣਾ ਕੱਲ ਨੂੰ ਤੇਰੀਆਂ ਧੀਆਂ ਵੀ ਜਵਾਨ ਹੋਣ ਡਈਆਂ।
ਮੈਂ ਤੇ ਉਹ ਕਹਿਣ ਡਈ ਆ ਵੀ ਚੱਲ ਮੈਂ ਤਾਂ ਨਹੀਂ ਨਾ ਹੀ ਗੱਲ ਨੂੰ ਬਾਹਰ ਜਾਵੇ।
ਹੂੰ
ਹੁਣ ਆਨੀ ਆ ਰੱਬਾ ਕੋਈ ਇਹੋ ਜਿਹੀ ਕਰਾਮਾਤ ਕਰ ਵੀ ਇਹਨੂੰ ਆ ਕੂੰਜ ਜੋਗੀ ਨਾ ਛੱਡੀ।
ਗੱਲ ਸੁਣ, ਇਹਦੇ ਪਿੱਛੇ ਜਾ ਇੱਕ ਵਾਰੀ ਤੇ ਉਹਨਾਂ ਨੂੰ ਭਾਲ ਕੇ ਇੱਥੇ ਪੁੱਛ ਮੇਰਾ ਕਸੂਰ ਕੀ ਆ ਕਹਿ। ਜੇ ਆਂਦੇ ਵੀ ਅੱਡ ਕਰ ਦੋ ਤਾਂ ਵੀ ਨਹੀਂ ਮੰਨਦੀ।
ਕੀ ਕਰੀਏ, ਲੋਕਾਂ ਦੇ ਲੋਕਾਂ ਦੀਆਂ ਦਰਾਣੀਆਂ ਜਠਾਣੀਆਂ ਵੇਖੀਆਂ ਪ੍ਰੀਤ, ਨਹੁੰ ਨੀ ਖੁੱਬਦਾ।
ਨਾ ਅੱਡ ਉਹਨੂੰ ਪਤਾ ਹੋ ਗਈ ਤੇ ਉਹਨੂੰ ਹੱਥ ਲਾਉਣਾ ਪੈਣਾ, ਹੁਣ ਤੇ ਉਹਨੂੰ ਮਿਲਦੀਆਂ ਪੱਕੀਆਂ ਪਕਾਈਆਂ
ਲੋਕੀ ਕਿਤੇ ਆਪਣੀ ਘਰ ਦੀ ਗੱਲ ਵੀ ਬਾਹਰ ਨੀ ਦੱਸਦੀਆਂ।
ਹੁਣ ਤਾਂ ਸਮੇਂ ਹੀ ਬਦਲ ਗਏ, ਪਹਿਲਾਂ ਵਾਲੀ ਕੋਈ ਗੱਲ ਹੀ ਨਹੀਂ ਰਹਿ ਗਈ ਲੜਾਈਆਂ ਪੜਾਈਆਂ ਵਾਲੀ।
ਹੈਂ।
ਹੁਣ ਤੇ ਲੋਕਾਂ ਦੇ ਵਿੱਚ ਆਪਸੀ ਇੰਨਾ ਪਿਆਰ ਜਿੰਨਾ ਦਾ ਹੈਗਾ ਉਹਨਾਂ ਦਾ ਹੈਗਾ ਵੀ ਆ।
ਕੀ ਪਤਾ ਇਹਨਾਂ ਦਾ ਪਿਆਰ ਕਿੱਥੇ ਚਲ ਗਿਆ ਵਾ, ਕਿਉਂ ਇੰਨੀ ਖਾਰ ਖਾਂਦੀਆਂ ਵਾ।
ਬਹੁਤ ਆ। ਕੀ ਪਤਾ ਕੀ ਖਾਂਦੀ ਆ ਜਿਹੜਾ ਇੰਨਾ ਇਹਦੇ ਚ ਹਰ ਵੇਲੇ ਪਾਰਾ ਹੀ ਚੜਿਆ ਰਹਿੰਦਾ ਵਾ।
ਹੈਂ।
ਮੈਂ ਤੇ ਬੋਲ ਬੋਲ ਤੇ ਆਪਣਾ
ਇਹ ਵੀ ਬੜਾ ਬੋਲੀ ਓ ਤੇ ਬੋਲੀ ਉਹ ਵੀ ਬੜਾ ਹੀ ਓ। ਮੈਂ ਇਹ ਨੀ ਕਹਿੰਦੀ ਵੀ ਇਹ ਵੀ ਨੀ ਬੋਲੀ, ਨੀ ਇੰਨਾ ਬੋਲੀਆਂ ਮੇਰਾ ਸਿਰ ਲੱਲਿਆ ਇਹਨਾਂ ਕਿਤੇ।
ਤੇ ਮੰਮੀ ਕੀ ਕਰੀਏ ਫਿਰ, ਗੁੱਸਾ ਨਹੀਂ ਆਉਂਦਾ?
ਕੀ ਕਰਾਂ ਮੈਂ, ਹੈਂ।
ਅੱਕ ਕੇ ਆ ਗਿਆ ਸਿਆਣੇ ਬੰਦੇ ਨੂੰ ਸਾਰਿਆਂ ਦਾ ਫਿਕਰ।
ਮੈਂ ਹੁਣ ਕੀ ਕਰਾਂ, ਮੈਂ ਹੁਣ ਇਹਨੂੰ ਚੰਗੀ ਕਵਾਂ ਕਿ ਉਹਨੂੰ ਚੰਗੀ ਕਵਾਂ? ਮੈਨੂੰ ਤਾਂ ਦੋਵੇਂ ਇੱਕੋ ਜਿਹੀਆਂ ਵਾ ਨਾ, ਮੈਂ ਕਿਹਨੂੰ ਮਾੜੀ ਕਹਿ ਦਾਂ ਹੁਣ। ਔੜੀ ਸੁੱਝੀ ਨੀ ਕੁਛ ਵੀ ਤੇ ਜੀ ਭੈਣੀ ਇਹਨੂੰ ਇੱਧਰ ਨੂੰ ਲੈ ਆਈ ਵੀ ਠੰਡੀਆਂ ਹੋ ਜਾਣ ਕਿਤੇ ਇਹਨਾਂ ਤੇ ਉੱਥੇ ਪਰ ਰਿੰਨਣਾ ਪਕਾਉਣਾ ਕਿਹੜਾ ਵਾ, ਇਹੋ ਰਿੜਕੀ ਜਾਣੀਆਂ ਗੱਲਾਂ ਹੀ, ਹੁਣ ਲੱਸੀ ਕੱਚੀ ਬਣਾਈ ਜਾਣੀ ਇਹਨਾਂ, ਵਧਾਈ ਜਾਣੀ ਆ। ਕੀ ਕਰਾਂ ਮੈਂ?
ਚੱਲ ਕੋਈ ਗੱਲ ਨਹੀਂ, ਵਾਕਿਆ ਘੜੀ ਕਿ ਇੱਧਰ ਰਹੂਗੀ ਤੇ ਆਪੇ ਉਹਦਾ ਵੀ ਗੁੱਸਾ ਠੰਡਾ ਹੋ ਜਾਊਗਾ।
ਉਹਨੇ ਤੇ ਫਿਰ ਮੈਂ ਉਹ ਕਹਿਣਾ ਆਂਦੀ ਮੈਂ ਤੇਰੇ ਸਿਰ 'ਚ ਡਾਂਗ ਹੀ ਮਾਰ ਦੇਣੀ, ਵੇਖ ਲੈ ਸੁਣ ਲਾ ਉਹਦੀਆਂ ਗੱਲਾਂ।
ਭੈਣਾ ਜਿੱਦਾਂ ਦਾ ਉਹਦਾ ਦਿਮਾਗ ਮਾਰ ਵੀ ਸਕਦੀ ਆ, ਧਿਆਨ ਨਾਲ ਰਿਹਾ ਕਰੋ।
ਹੈਂ।
ਹੈ ਨੀ ਦਿਮਾਗ, ਉਹ ਦਿਮਾਗ ਦੀ ਮੋਟੀ ਆ ਥੋੜ੍ਹੀ ਜਿਹੀ, ਮੈਂ ਤਾਂ ਉਹਦਾ ਹਿਸਾਬ ਲਾ ਲਿਆ ਉਹਦਾ।
ਕੀ ਕਰੇ ਦੱਸ, ਕੀ ਇਹਦਾ ਪਿਛਲਿਆਂ ਨੂੰ ਦੱਸੇ ਵੀ ਆ ਹੁਣ ਡੰਡੇ ਮਾਰਦੀ, ਫੇਰ ਉਹ ਗੱਲ ਵੀ ਝੱਗਾ ਚੁੱਕਾਂਗੇ ਤੇ ਢਿੱਡ ਨਾ ਦੱਸਣਾ।
ਤੇ ਦੱਸਣਾ ਚਾਹੀਦਾ ਵਾ, ਦੱਸੋ ਗੱਲ
ਤੇ ਫਿਰ ਜੇ ਚੱਜ ਦੇ
ਆਪ।
ਜੇ ਸਿਰੋਂ ਪਾਣੀ ਲੰਘ ਜੇ ਫਿਰ ਨੀ ਲੁਕਾ ਰੱਖਣਾ ਚਾਹੀਦਾ।
ਹੋਣ, ਚੱਜ ਦੇ ਹੋਣ ਤੇ ਫਿਰ ਸਮਝਾਉਣ ਇਹਨੂੰ, ਸਮਝਾਉਂਦੇ ਕਿਉਂ ਨਹੀਂ ਆ?
ਆਹ ਉਹੀ ਨਾ, ਕੱਲ ਨੂੰ ਕੋਈ ਗੱਲਬਾਤ ਹੋਈ ਫਿਰ ਤਾਂ ਉਹਨਾਂ ਮੋਹਰੇ ਲਾ ਕੇ ਆ ਜਾਣਾ ਵੀ ਸਾਡੀ ਕੁੜੀ ਨੂੰ ਏਦਾਂ ਕਿਹਾ ਓਦਾਂ ਕਿਹਾ। ਤੇ ਜੇ ਹੁਣ ਕੁੜੀ ਅੱਤ ਚੁੱਕਦੀ ਆ ਤੇ ਫਿਰ ਮਾਪਿਆਂ ਪੇਕਿਆਂ ਨੂੰ ਦੱਸਣਾ, ਕਿਹਨੂੰ ਦੱਸਣਾ?
ਉਹ ਨੀ ਕਹਿਣਾ ਇਹਨੂੰ, ਬਿਲਕੁਲ ਨੀ ਸਮਝਾਉਣਾ, ਜੋ ਮਰਜ਼ੀ ਬੋਲੀ ਜਾਂਦੀ।
ਆਹ ਬੋਲ ਲੈਣ ਦੋ, ਆਪੇ ਦੋ ਦਿਨ ਬੋਲ ਬਾਲ ਕੇ ਹਟ ਜੂਗੀ।
ਮੈਂ ਤਾਂ ਸਗੋਂ ਬਹੁਤਾ ਕਹਿੰਦੀ ਨੀ ਵੀ ਚੱਲ ਆਪੇ ਹੀ। ਦੋ ਦਿਨ ਉਹ ਤੇ ਕਿਤੇ ਸਦੀਆਂ ਹੋ ਗਈਆਂ ਏਦਾਂ ਹੀ ਬੋਲਦਿਆਂ ਨੂੰ, ਜ਼ਿੰਦਗੀ ਲੰਘ ਗਈ ਇੱਥੇ ਬੋਲ ਬੋਲ ਕੇ ਹੀ, ਸੁਣ ਸੁਣ ਕੇ ਇਹਨਾਂ ਦੀਆਂ। ਕੀ ਕਰੀਏ ਹੁਣ?